ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਜਿਹੜਾ ਤੁਸੀਂ ਅੱਜ ਐਸਪੀ ਆਫਿਸ ਇਕੱਠੇ ਹੋ ਕੇ ਆਏ ਹੋ?
ਮੈਂ ਤੁਲਸੀ ਰਾਮ ਖੋਸਲਾ, ਬਲਾਕ ਪ੍ਰਧਾਨ ਵਾਈਸ ਫ਼ਗਵਾੜਾ, ਤੇ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਕਰਮਜੀਤ ਸਿੰਘ ਬਿੱਟੂ ਜੀ ਤੇ ਮਨੋਜ ਸੋਢੀ ਜੀ, ਅ, ਅ, ਜਿਹੜੇ ਮਹੱਲਾ ਪ੍ਰਧਾਨ ਨੌਰੀਆ ਸਾਹਿਬ ਜੀ ਔਰ ਸਕੱਤਰ ਅ, ਜੋਗਾ ਰਾਮ ਜੀ ਔਰ ਜੋਗੀ ਜੀ, ਸਾਰੇ ਮਹੱਲਾ ਛੱਜਾਂ ਵਾਲੀ ਕਲੋਨੀ ਵਾਲਮੀਕੀ ਮਹੱਲਾ ਇੰਡਸਟਰੀ ਏਰੀਆ ਤੋਂ ਅੱਜ ਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਜਿਸ ਦੇ ਵਿੱਚ ਸਾਡੀ ਇਹ ਮੰਗ ਆ ਕਿ ਮਹੱਲੇ ਦੇ ਅੰਦਰ ਜਿਹੜੇ ਬਹੁਤ ਇਹ ਤੀਜੀ ਪੀੜ੍ਹੀ ਚੱਲ ਪਈ ਆ, ਚੁਰੰਜਾ ਸਾਲ ਤੋਂ ਇਸ ਮਹੱਲੇ ਦੇ ਵਿੱਚ ਰਹਿ ਰਹੇ ਆ ਔਰ ਪੱਕੇ ਮਕਾਨ ਔਰ ਪਾਣੀ ਬਿਜਲੀ ਬਿੱਲ ਮੁਹੱਈਆ ਆ। ਕਾਰਪੋਰੇਸ਼ਨ ਵੱਲੋਂ ਜੋ ਵੀ ਸਹੂਲਤਾਂ ਸੀ ਸਾਰੀਆਂ ਮੁਹੱਈਆ ਕਰਾਈਆਂ ਗਈਆਂ। ਔਰ ਅਸੀਂ ਇਹ ਦੱਸਦੇ ਦੱਸਣਾ ਚਾਹੁੰਦੇ ਆ ਵੀ ਜੋ ਲੋਕ ਸ਼ਰਾਰਤੀ ਲੋਕ ਜਿਹੜੇ ਕਿ ਆਪਣੀ ਸਿਆਸਤ ਨੂੰ ਚਮਕਾਉਣਾ ਚਾਹੁੰਦੇ ਆ ਔਰ ਕੁਝ ਲੋਕ ਸ਼ਰਾ ਜਿਹੜੇ ਸੀਗੇ ਮਹੱਲੇ ਦੇ ਅੰਦਰ ਨਸ਼ਾ ਕਰਦੇ ਸੀ ਜਾਂ ਕੁਛ ਵੀ ਕਰਦੇ ਸੀ, ਉਹਨਾਂ ਤੇ ਪੁਲਿਸ ਨੇ ਕਾਰਵਾਈ ਕਰ ਲਈ ਆ। ਔਰ ਅਸੀਂ ਜਿਹੜੇ ਗਰੀਬ ਲੋਕ ਆ ਮਹੱਲੇ ਦੇ, ਜਿਹੜੇ ਕਿ ਛੱਜ ਵੇਚ ਕੇ ਔਰ ਕੱਪੜੇ ਦਾ ਫੇਰੀ ਦਾ ਕੰਮ ਕਰਕੇ ਆਪਣਾ ਰੋਟੀ ਰੋਜੀ ਪਾਲਦੇ ਆ, ਪਰਿਵਾਰ ਪਾਲਦੇ ਆ, ਔਰ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ। ਪੁਲਿਸ ਕਾਰਵਾਈ ਕਰ ਰਹੀ ਆ ਔਰ ਅੱਗੇ ਤੋਂ ਵੀ ਪੁਲਿਸ ਕਾਰਵਾਈ ਕਰੇ। ਅਸੀਂ ਪਹਿਲਾਂ ਵੀ ਬਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਨੂੰ ਪੱਤਰ ਲਿਖ ਚੁੱਕੇ ਹਾਂ ਔਰ ਅਸੀਂ ਉਹਦੇ ਤੇ ਵੀ ਕਿਆ ਕਾਰਵਾਈ ਕਰਾਉਣੀ ਚਾਹੁੰਦੇ ਹਾਂ। ਔਰ ਅਸੀਂ ਇਹ ਦੱਸਣਾ ਚਾਹੁੰਦੇ ਵੀ ਜਿਹੜੇ ਲੋਕ ਰਾਜਨੀਤੀ ਕਰਨਾ ਚਾਹੁੰਦੇ ਆ, ਬਿਲਕੁਲ ਵੀ ਉਹਨਾਂ ਦੀ ਰਾਜਨੀਤੀ ਨਹੀਂ ਚਮਕਣ ਦੇਵਾਂਗੇ। ਮਾਨਯੋਗ ਸੁਪਰੀਮ ਕੋਰਟ ਦੀ ਵੀ ਹਦਾਇਤ ਆ ਵੀ ਕਿਸੇ ਵੀ ਕਿਰਾਏਦਾਰ ਨੂੰ ਉਠਾਉਣਾ ਸੌਖਾ ਨਹੀਂ ਆ। ਇਹ ਤਾਂ ਚੁਰੰਜਾ ਸਾਲ ਤੋਂ ਪੱਕੇ ਵਸਿੰਦੇ ਆ। ਔਰ ਮਾਨਯੋਗ ਚਰਨਜੀਤ ਸਿੰਘ ਚੰਨੀ ਜੀ ਦੀ ਸਰਕਾਰ ਨੇ ਐਲਾਨ ਕੀਤਾ ਸੀਗਾ ਕਿ ਜਿਹੜੇ ਜਿਹੜੇ ਲੋਕ ਕਲੋਨੀਆਂ ਦੇ ਵਿੱਚ ਰਹਿ ਰਹੇ ਆ, ਇਹਨਾਂ ਦਾ ਰਹਿਣ ਬਸੇਬੇ ਦੇ ਅਧੀਨ ਇਹਨਾਂ ਦੀਆਂ ਰਜਿਸਟਰੀਆਂ ਕੀਤੀਆਂ ਜਾਣ। ਪਰ ਤਰਾਸਦੀ ਇਹ ਹੈ ਕਿ ਆਮ ਸਰਕਾਰ ਨੇ ਅੱਜ ਤੱਕ ਉਹ ਫਾਈਲ ਦਬਾਈ ਹੋਈ ਆ। ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਉਸ ਫਾਈਲ ਨੂੰ ਓਪਨ ਕਰਕੇ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਜਿਹੜਾ ਰਹਿਣ ਬਸੇਰਾ ਅਧੀਨ ਸਾਰਿਆਂ ਦੀਆਂ ਰਜਿਸਟਰੀਆਂ ਕੀਤੀਆਂ ਜਾਣ। ਦੇ ਨਾਲ ਹੀ ਅਸੀਂ ਵਾਹਿਗੁਰੂ ਜੀ।
ਜਿਹੜਾ ਤੁਸੀਂ ਦੱਸਦੇ ਮੈਂ ਸ਼ਰਾਰਤੀ ਅਨਸਰ, ਕੌਣ ਆ ਸ਼ਰਾਰਤੀ ਅਨਸਰ ਦੀ ਗੱਲ ਕਰਦੇ?
ਦੇਖੋ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ। ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਪਤਾ, ਪ੍ਰਸ਼ਾਸਨ ਨੇ ਪੁਲਿਸ ਪਰਚੇ ਵੀ ਕੀਤੇ ਹੋਏ ਆ। ਅਦਰਵਾਈਜ਼ ਜੇ ਨਹੀਂ ਸੁਧਰਦੇ ਤਾਂ ਉਹਨਾਂ ਤੇ ਹੋਰ ਕਾਰਵਾਈ ਕਰ ਦਿਓ। ਜਿਹੜੇ ਗਰੀਬ ਪਰਿਵਾਰ ਆ, ਅਸੀਂ ਗਰੀਬ ਪਰਿਵਾਰ ਆ, ਆਪਣਾ ਰੋਟੀ ਰੋਜੀ ਕੱਪੜਾ ਵੇਚ ਕੇ, ਛੱਜ ਵੇਚ ਕੇ ਆਪਣਾ ਗੁਜ਼ਾਰਾ ਕਰ ਰਹੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਔਰ ਗਿੱਦੜ ਭਭਕੀਆਂ ਨਾ ਦਿੱਤੀਆਂ ਜਾਣ ਵੀ ਇਹ ਕੁੱਲ ਨੂੰ ਢਾਹ ਦਿਆਂਗੇ, ਕਲੋਨੀ ਚੱਕ ਦਿਆਂਗੇ। ਇੱਦਾਂ ਦਾ ਕੋਈ ਵੀ ਜਿਹੜੀ ਗਿੱਦੜ ਭਭਕੀ ਨਾ ਅਸੀਂ ਬਰਦਾਸ਼ਤ ਕਰਾਂਗੇ, ਨਾ ਹੀ ਕਰਨ ਦੇਵਾਂਗੇ।
ਐਸਪੀ ਸਾਹਿਬ ਕੋ ਆਏ ਆ, ਕੀ ਮੰਗ ਲੈ ਕੇ ਆਏ ਹੋ?
ਐਸਪੀ ਸਾਹਿਬ ਕੋਲ ਮੰਗ ਕਰਨਾ ਹੈ ਜੀ ਵੀ ਜਿਹੜਾ ਅਸੀਂ ਪ- ਪਹਿਲਾਂ ਲੈਟਰ ਦਿੱਤਾ ਸੀ ਬਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਦੁਬਾਰਾ ਮੰਗ ਕਰਦੇ ਆ ਵੀ ਅਸੀਂ ਅਸੀਂ ਜਿਹੜੇ ਵੀ ਨਸ਼ਾ ਕਰਦੇ ਆ ਜਾਂ ਕੋਈ ਵੀ ਆ ਕ੍ਰਿਮੀਨਲ ਹੈਗੇ ਆ, ਉਹਨਾਂ ਤੇ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂਗਾ, ਔਰ ਉਹਨਾਂ ਨੂੰ ਸੁਧਾਰੋ। ਅਸੀਂ ਇਹ ਮੰਗ ਕਰਦੇ ਹਾਂ।